ਜਨਵਾਦੀ ਇਸਤਰੀ ਸਭਾ ਵੱਲੋਂ ਮਹਿਲਾ ਦਿਵਸ ਦੇ ਉੱਤੇ ਅੱਜ ਇੱਕ ਵਿਸ਼ਾਲ ਪ੍ਰੋਗਰਾਮ ਸੀਟੂ ਦੇ ਦਫਤਰ ਪੁਤਲੀਘਰ ਵਿਖੇ ਕੀਤਾ ਗਿਆ। ਇਸ ਸੰਬੰਧੀ ਸਾਡੇ ਨਾਲ ਗੱਲ ਕਰਨ ਵਾਸਤੇ ਮੈਡਮ ਖੜੇ ਨੇ, ਗੱਲ ਕਰਾਂਗੇ ਉਹਨਾਂ ਦੇ ਨਾਲ। ਹਾਂਜੀ ਮੈਡਮ, ਕੀ ਨਾਂ ਹੈ ਤੁਹਾਡਾ ਤੇ ਕੀ ਅਹੁਦਾ ਤੁਹਾਡੇ ਕੋਲ?
ਮੈਂ ਪਰਮਜੀਤ ਕੌਰ, ਮੇਰੇ ਕੋਲ ਅਹੁਦਾ ਮਹਿਲਾ ਵਿੰਗ ਦੀ ਮੈਂ ਪ੍ਰਧਾਨ ਆ, ਹੈੱਡ
ਜੀ। ਤੇ ਅੱਜ ਜਿਹੜਾ ਤੁਸੀਂ ਇੱਥੇ ਇਕੱਠ ਕਰਕੇ ਮਹਿਲਾ ਨੂੰ ਜਾਗਰੂਕ ਕਰਨ ਦਾ ਉਪਰਾਲਾ ਕੀਤਾ ਹੈ, ਕੀ ਕਹਿਣਾ ਚਾਹੁੰਦੇ ਹੋ? ਕੀ ਕੀ ਮੁਸ਼ਕਲਾਂ ਨੇ ਜਿਹੜੀਆਂ ਔਰਤਾਂ ਨੂੰ?
ਔਰਤਾਂ ਦੀਆਂ ਮੁਸ਼ਕਲਾਂ ਤੇ ਹਮੇਸ਼ਾ ਹੀ ਰਹੀਆਂ ਤੇ ਰਹਿੰਦੀਆਂ ਨੇ ਤੇ ਰਹਿਣੀਆਂ ਨੇ, ਕਿਉਂਕਿ ਜਿਹੜੀ ਔਰਤ ਆ ਉਹਦੀ ਕੋਈ ਸਾਡੇ ਹਿੰਦੁਸਤਾਨ ਦੇ ਵਿੱਚ ਤੇ ਕੋਈ ਸੁਰੱਖਿਆ ਵੀ ਨਹੀਂ ਹੈਗੀ। ਜਿਵੇਂ ਹੁਣ ਆਹ ਥੋੜ੍ਹੇ ਦਿਨਾਂ ਤੋਂ ਹੀ ਵੇਖਣ ਡਏ ਆਪਾਂ, ਬਾਹਰਲੇ ਜੋੜੇ ਨਾਲ, ਕੁੜੀ ਨਾਲ ਬਲਾਤਕਾਰ ਹੋਇਆ, ਲੇਡੀ ਨਾਲ। 50 ਦੇਸ਼ਾਂ 'ਚੋਂ ਗਈ ਹੈ ਤੇ ਕਿਤੇ ਵੀ ਕੋਈ ਪ੍ਰੋਬਲਮ ਨਹੀਂ ਆਈ ਤੇ ਸਾਡੇ ਦੇਸ਼ 'ਚ ਉਹਨੂੰ ਪ੍ਰੋਬਲਮ ਆਈ ਆ। ਸਾਡੀ ਜਿਹੜੀ ਆ ਬੀਜੇਪੀ ਸਰਕਾਰ ਆ, ਪ੍ਰਧਾਨ ਮੰਤਰੀ ਆ, ਉਹਨੂੰ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਇੱਕ ਬੰਦਾ ਜਿਹੜਾ ਪ੍ਰਧਾਨ ਮੰਤਰੀ ਆ, ਉਹ ਮਹਿਲਾ ਦੀ ਸੁਰੱਖਿਆ ਨਹੀਂ ਕਰ ਸਕਦਾ ਤੇ ਸਾਰਾ ਦੇਸ਼ ਕਿੱਦਾਂ ਸਾਂਭੂਗਾ? ਉਹ ਝੂਠ ਬੋਲਦਾ ਹਰ ਗੱਲ ਗੱਲ ਤੇ। ਤੇ ਇਸ ਕਰਕੇ ਪਹਿਲੋਂ ਤੇ ਸਭ ਤੋਂ ਇਹ ਆ ਵੀ ਸਾਡੀਆਂ ਜਿਹੜੀਆਂ ਬੀਬੀਆਂ ਨੇ, ਸਾਡੀਆਂ ਜਿਹੜੀਆਂ ਲੇਡੀਜ਼ ਨੇ, ਉਹਨਾਂ ਦੀ ਸੁਰੱਖਿਆ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਜਿਹੜਾ ਕਿ ਜਿਹੜਾ ਬੰਦਾ ਗਲਤ ਕਰਦਾ, ਜਿਵੇਂ ਕਿ ਬਾਹਰ ਦੇ ਦੇਸ਼ਾਂ 'ਚ ਆ ਕਿ ਜੇ ਕੋਈ ਬਲਾਤਕਾਰੀ ਲੱਭ ਜਾਂਦਾ, ਜੇ ਕੋਈ ਬਲਾਤਕਾਰ ਕਰਦਾ, ਉਹਨੂੰ ਚੌਂਕ 'ਚ ਖਿਲਾਰ ਕੇ ਉਹਨੂੰ ਗੋਲੀ ਮਾਰੀ ਜਾਂਦੀ ਆ। ਇਸ ਤਰ੍ਹਾਂ ਦਾ ਕੋਈ ਕਾਨੂੰਨ ਇਹੋ ਜਿਹਾ ਬਣਾਇਆ ਜਾਵੇ ਕਿ ਜਿਹਦੇ ਨਾਲ ਜਿਹੜੀਆਂ ਲੇਡੀਜ਼ ਨੇ ਉਹ ਸੁਰੱਖਿਅਤ ਹੋਣ। ਸਾਡੀਆਂ ਬੱਚੀਆਂ, ਸਾਡੇ ਬੇਟੀਆਂ ਜਿਹੜੀਆਂ ਸਕੂਲਾਂ 'ਚ ਜਾਂਦੀਆਂ, ਕਾਲਜਾਂ 'ਚ ਜਾਂਦੀਆਂ, ਉਹਨਾਂ ਦਾ ਹਰ ਵੇਲੇ ਡਰ ਰਹਿੰਦਾ ਮਾਂ ਪਿਓ ਨੂੰ ਕਿ ਉਹਨਾਂ ਦੇ ਨਾਲ ਕੋਈ ਮਿਸਹੈਪਨਿੰਗ ਨਾ ਹੋ ਜਾਵੇ।
ਥੋੜ੍ਹਾ ਪਿੱਛੇ ਨੂੰ।
ਇਸ ਕਰਕੇ ਮੈਂ ਇਹ ਮੋਦੀ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਮੰਦਰਾਂ ਦੇ ਜਿਹੜੇ ਕਰਦੇ ਆ ਨਾ ਆਪਾਂ ਉਦਘਾਟਨ, ਉਹਨਾਂ ਨਾਲ ਕੁਛ ਨਹੀਂ ਮਿਲਣਾ ਸਰਕਾਰ ਲੋਕਾਂ ਨੂੰ। ਪਬਲਿਕ ਦਾ ਤੁਸੀਂ ਧਿਆਨ ਰੱਖੋ, ਪਬਲਿਕ ਨੂੰ ਦਿਓ ਜੋ ਦੇਣਾ। ਪਬਲਿਕ ਵਾਸਤੇ ਤੁਸੀਂ ਕੁਛ ਵੀ ਨਹੀਂ ਸੋਚਦੇ। ਸਭ ਤੋਂ ਵੱਧ ਵੱਡੀ ਇਹ ਤਰਾਸਦੀ ਹੈ ਸਾਡੀ ਵੀ ਤੁਸੀਂ ਬੀਜੇਪੀ ਵਾਲਿਆਂ ਨੇ ਸਭ ਤੋਂ ਵੱਧ ਬਲਾਤਕਾਰੀ ਲੋਕਾਂ ਨੂੰ ਮੰਤਰੀ ਬਣਾਇਆ। ਸਾਡੀ ਇਹ ਤਰਾਸਦੀ।
ਤੁਸੀਂ ਗੱਲ ਕੀਤੀ ਹੈ ਕਿ ਜਿਹੜੀਆਂ ਧੀਆਂ ਭੈਣਾਂ ਨੇ ਉਹ ਹਿੰਦੁਸਤਾਨ ਦੇ ਵਿੱਚ ਸੁਰੱਖਿਅਤ ਨਹੀਂ ਹੈ ਤੇ ਜਿਹੜੇ ਬਲਾਤਕਾਰੀ ਨੇ ਉਹਨਾਂ ਨੂੰ ਉਹਨਾਂ ਨੇ ਮੰਤਰੀ ਬਣਾਇਆ ਹੋਇਆ। ਤੇ ਕੀ ਲੱਗਦਾ ਨਹੀਂ ਕਿਤੇ ਨਾ ਕਿਤੇ ਇੱਕ ਬੰਨੇ ਜਿਹੜੀ ਦੁਹਾਈ ਦਿੰਦੇ ਨੇ ਕਿ ਧੀਆਂ ਜਿਹੜੀਆਂ ਉਹ ਜੰਮਣੀਆਂ ਚਾਹੀਦੀਆਂ ਵਾ, ਪਰ ਇਹਨਾਂ ਕਾਰਨਾਂ ਕਰਕੇ ਜਿਹੜੇ ਲੋਕ ਨੇ ਉਹ ਅੱਜ ਧੀਆਂ ਜੰਮਣ ਤੋਂ ਡਰਦੇ ਨੇ?
ਬਿਲਕੁਲ ਭਾਜੀ, ਬਿਲਕੁਲ ਠੀਕ ਗੱਲ ਆ, ਕਿਉਂਕਿ ਮੋਦੀ ਸਰਕਾਰ ਨੇ ਨਾਅਰਾ ਦਿੱਤਾ ਸੀ ਬੇਟੀ ਪੜ੍ਹਾਓ ਬੇਟੀ ਬਚਾਓ, ਤੇ ਇਹ ਮੇਰੇ ਹਿਸਾਬ ਨਾਲ 0% ਵੀ ਉਹਦੇ ਤੇ ਅਸਰ ਨਹੀਂ ਹੈਗਾ, ਕਿਉਂਕਿ ਲੋਕ ਤੇ ਅੱਜ ਵੀ ਬੱਚੀਆਂ ਜਿਹੜੀਆਂ ਉਹ ਮਾਰੀ ਜਾਂਦੇ ਆ। ਇਸੇ ਕਰਕੇ ਮਾਰੀ ਜਾਂਦੇ ਕਿ ਉਹ ਇਕੱਲਾ ਬੰਦਾ ਆਪਣੀ ਬੱਚੀ ਦੀ ਕਿਸ ਤਰ੍ਹਾਂ ਸੁਰੱਖਿਆ ਕਰੂਗਾ?
ਜੀ।
ਸਾਡੇ ਕੋਈ ਕਾਨੂੰਨ ਹੀ ਨਹੀਂ ਹੈਗਾ ਹਿੰਦੁਸਤਾਨ ਦੇ ਵਿੱਚ ਇਹੋ ਜਿਹਾ ਕਿ ਜਿਹੜਾ ਆਪਾਂ ਕੋਈ ਗਲਤ ਕਰ ਰਿਹਾ ਤੇ ਉਹਦਾ ਸਾਨੂੰ ਕਿਸੇ ਨੂੰ ਖੌਫ ਹੋਵੇ। ਜੇ ਖੌਫ ਨਹੀਂ ਤਾਂ ਇਹ ਕੰਮ ਹੁੰਦਾ। ਜੇ ਡਰ ਹੋਵੇ ਕਿ ਸਾਨੂੰ ਤੇ ਚੌਂਕ 'ਚ ਉਸੇ ਵੇਲੇ ਖਿਲਾਰ ਕੇ ਗੋਲੀ ਮਾਰ ਦਿੱਤੀ ਜਾਣੀ ਹੈ, ਤੇ ਉਹ ਕਿਉਂ ਇਸ ਤਰ੍ਹਾਂ ਕੁੜੀਆਂ ਨਾਲ ਹੋਵੇ, ਕਿਉਂ ਇਸ ਤਰ੍ਹਾਂ ਲੇਡੀਜ਼ ਨਾਲ ਹੋਵੇ?
ਜੀ।
ਤੇ ਸਾਡੇ ਜਿਹੜੇ ਬੀਜੇਪੀ ਦੇ, ਖਾਸ ਕਰਕੇ ਮੈਂ ਸੈਂਟਰ ਸਰਕਾਰ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ, ਭਗਵੰਤ ਮਾਨ ਤੇ ਵਿਚਾਰਾ ਕਾਹੇ ਜੋਗਾ ਨਹੀਂ, ਉਹਨੇ ਤੇ ਭਗਵੰਤ ਮਾਨ ਨੇ ਤੇ ਜਿੰਨਾ ਚਿਰ ਗੱਡੀ 'ਚ ਜਾਂਦਿਆਂ ਕੇਜਰੀਵਾਲ ਨੇ ਨਾ ਕਿਹਾ, ਓਨਾ ਚਿਰ ਉਹ ਪਿਸ਼ਾਬ ਵੀ ਨਹੀਂ ਕਰ ਸਕਦਾ। ਉਹ ਆਪਣੀ ਜੁਰਤ ਨਾਲ ਪਿਸ਼ਾਬ ਵੀ ਦੱਸ ਨਹੀਂ ਸਕਦਾ ਵੀ ਮੈਨੂੰ ਪਿਸ਼ਾਬ ਆਇਆ, ਮੈਂ ਗੱਡੀ ਤੋਂ ਉਤਰ ਕੇ ਪਿਸ਼ਾਬ ਕਰਨਾ। ਤੇ ਅਸੀਂ ਕੇਂਦਰ ਸਰਕਾਰ ਤੋਂ ਇਹ ਚੀਜ਼ ਦੀ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਆ ਸੁਰੱਖਿਆ ਕੀਤੀ ਜਾਵੇ ਔਰਤਾਂ ਦੀ। ਅੱਜ ਮੈਂ ਔਰਤ ਦਿਵਸ ਦੇ ਉੱਤੇ ਇਹ ਗੱਲ ਕਰਨੀ ਚਾਹੁੰਦੀ ਹਾਂ ਕਿ ਜੇ ਔਰਤਾਂ ਦੇ ਦਿਵਸ ਮਨਾਉਣੇ ਆ ਤੇ ਉਹਨਾਂ ਦੀ ਸੁਰੱਖਿਆ ਦਾ ਵੀ ਪ੍ਰਬੰਧ ਕੀਤਾ ਜਾਵੇ। ਉਹਨਾਂ ਦੀ ਸੁਰੱਖਿਆ ਵਾਸਤੇ ਕੋਈ ਇਹੋ ਜਿਹਾ ਪਲਾਨ ਆ ਕਿ ਇਹੋ ਜਿਹੇ ਕਾਨੂੰਨ ਬਣਾਏ ਜਾਣ ਕਿ ਜਿਹੜਾ ਅਗਲੇ ਨੂੰ ਇਸ ਚੀਜ਼ ਦਾ ਡਰ ਲੱਗੇ, ਮੈਂ ਕੁੜੀ ਦੇ ਪਿੱਛੇ ਜਾ ਰਿਹਾ, ਜੇ ਮੈਨੂੰ ਕਿਸੇ ਨੇ ਵੇਖ ਲਿਆ ਜਾਂ ਪੁਲਿਸ ਨੇ ਇਹਨਾਂ ਸ਼ਿਕਾਇਤ ਕਰ ਦਿੱਤੀ, ਮੈਨੂੰ ਅਗਲਿਆਂ ਮਾਰ ਦੇਣਾ। ਮੌਤ ਦਾ ਡਰ ਹੋਊਗਾ ਤਾਂ ਇਸ ਤਰ੍ਹਾਂ ਹੋਣਾ, ਨਹੀਂ ਤੇ ਨਹੀਂ ਹੋ ਸਕਦਾ। ਤੇ ਜੇ ਮੋਦੀ ਹੋਣਾਂ ਨੇ ਇੱਕ ਮੰਦਿਰ ਬਣਾਇਆ, ਉਹਦਾ ਉਦਘਾਟਨ ਕੀਤਾ, ਦੂਜੇ ਕਿਸੇ ਹੋਰ ਮੰਦਿਰ ਦਾ, ਕਿਸੇ ਹੋਰ ਕਮਿਊਨਿਟੀ ਨੂੰ ਨਾ ਲੜਾਉਣ ਆਪਸ ਵਿੱਚ ਵੀ ਇਹ ਮੁਸਲਮਾਨ ਆ, ਇਹ ਹਿੰਦੂ ਆ, ਇਹ ਸਿੱਖ ਆ। ਕਮਿਊਨਿਟੀ ਨੂੰ ਲੜਾ ਕੇ ਕੋਈ ਵੋਟਾਂ ਨਹੀਂ ਮਿਲਣੀਆਂ। ਤੇ ਦੂਜੀ ਗੱਲ, ਮੈਂ ਇੱਥੇ ਇੱਕ ਇਹ ਵੀ ਸੁਨੇਹਾ ਦੇਣਾ ਚਾਹੁੰਦੀ ਬੀਜੇਪੀ ਨੂੰ ਕਿ ਐਤਕਾਂ ਲੋਕਾਂ ਦਾ ਵਿਚਾਰ ਆ ਕਿ ਅਸੀਂ ਬੈਲਟ ਪੇਪਰ ਤੋਂ ਬਿਨਾਂ ਵੋਟ ਨਹੀਂ ਪਾਉਣੀ।
ਜੀ।
ਇਹ ਮੇਰਾ ਸੁਨੇਹਾ ਵੀ ਆ ਮੋਦੀ ਨੂੰ ਤੇ ਨਾਲ ਮੇਰੇ ਜਿੰਨੀਆਂ ਬੀਬੀਆਂ, ਜਿੰਨੀ ਜਨਤਾ ਖੜੀ ਆ, ਇਹ ਸਾਰਿਆਂ ਦਾ ਸੁਨੇਹਾ ਕਿ ਅਸੀਂ ਬੈਲਟ ਪੇਪਰ ਨਾਲ ਵੋਟ ਦਿਆਂਗੇ, ਅਸੀਂ ਮਸ਼ੀਨਾਂ ਰਾਹੀਂ ਨਹੀਂ ਵੋਟ ਦੇਣੀ, ਕਿਉਂਕਿ ਹਰ ਮਸ਼ੀਨ ਦੇ ਵਿੱਚ ਤੁਹਾਡਾ ਜਿਹੜਾ ਵਾ ਉਹ ਤੁਸੀਂ ਬੇਈਮਾਨੀ ਕੀਤੀ ਆ। ਅਮਿਤ ਸ਼ਾਹ ਦੇ ਮੁੰਡੇ ਦੀ ਫੈਕਟਰੀ 'ਚ ਮਸ਼ੀਨਾਂ ਬਣਦੀਆਂ, ਅਸੀਂ ਉੱਥੇ ਇਹਨਾਂ ਮਸ਼ੀਨਾਂ ਦੇ ਉੱਤੇ ਅਸੀਂ ਵੋਟ ਨਹੀਂ ਦੇਣੀ।
ਜੀ।
ਮੇਰੇ ਵੱਲੋਂ ਇਹ ਆ।
ਜੀ।
ਮੈਂ ਸੁਨੇਹਾ ਦੇਣਾ।
ਮੇਰੇ ਨਾਲ ਕਾਮਰੇਡ ਸਾਹਿਬ ਵੀ ਖੜੇ ਨੇ, ਗੱਲ ਕਰਾਂਗੇ ਇਹਨਾਂ ਦੇ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਭੈਣ ਜੀ ਉਹਨਾਂ ਨੇ ਦੱਸਿਆ ਕਿ ਜਿਹੜੀਆਂ ਧੀਆਂ ਭੈਣਾਂ ਨੇ ਉਹ ਹਿੰਦੁਸਤਾਨ ਦੇ ਵਿੱਚ ਸੁਰੱਖਿਅਤ ਨਹੀਂ ਆ ਤੇ ਇਹ ਜਿਹੜੇ ਬਲਾਤਕਾਰੀ ਨੇ ਉਹ ਰਾਜ ਕਰ ਰਹੇ ਨੇ ਤੇ ਜਿਨ੍ਹਾਂ ਕਰਕੇ ਅੱਜ ਇਹ ਲੋਕਾਂ ਦੀਆਂ ਧੀਆਂ ਭੈਣਾਂ ਜਿਹੜੀਆਂ ਵਾ ਸੜਕਾਂ ਤੇ ਆਉਣ ਤੋਂ ਵੀ ਡਰਦੀਆਂ ਨੇ।
ਦੇਖੋ, ਹਿੰਦੁਸਤਾਨ ਦੀ ਜਥੇਬੰਦੀ ਐਡਵਾ ਨੇ, CITU ਨੇ ਸਾਂਝੇ ਤੌਰ ਤੇ ਰਲ ਕੇ ਫੈਸਲਾ ਕੀਤਾ ਸੀ ਕਿ 8 ਮਾਰਚ ਦਾ ਦਿਨ ਅੰਤਰਰਾਸ਼ਟਰੀ ਇਸਤਰੀ ਦਿਵਸ ਆ, ਇਹਨੂੰ ਮਨਾਇਆ ਜਾਏਗਾ। ਉਸ ਸੰਦਰਭ ਵਿੱਚ ਮਨਾਇਆ ਗਿਆ ਤੇ ਨਾਲ ਦੀ ਨਾਲ ਜੋ ਭੈਣ ਜੀ ਨੇ ਕਿਹਾ ਬਿਲਕੁਲ ਦਰੁਸਤ ਹੈ ਕਿ ਇਹ ਮਨੂਵਾਦੀ ਰੁਚੀਆਂ ਰਾਹੀਂ ਇਸਤਰੀ ਜਾਤੀ ਦੇ ਬਹੁਤ ਵੱਡੇ ਹਮਲੇ ਹੋ ਰਹੇ ਆ। ਮਨੀਪੁਰ ਦੀਆਂ ਘਟਨਾਵਾਂ ਅਜੇ ਤੱਕ ਲੋਕਾਂ ਨੂੰ ਭੁੱਲੀਆਂ ਨਹੀਂ ਸੀ, ਹਰਿਆਣੇ ਦੀਆਂ ਘਟਨਾਵਾਂ ਭੁੱਲੀਆਂ ਨਹੀਂ ਸੀ ਤੇ ਜਿਹੜੀ ਝਾਰਖੰਡ ਦੇ ਵਿੱਚ ਘਟਨਾ ਵਾਪਰੀ ਆ ਵਿਦੇਸ਼ੀ ਜੋੜੇ ਨਾਲ, ਇਹ ਸਭ ਤੋਂ ਅਤਿ ਨਿੰਦਣਯੋਗ ਆ। ਇਸ ਕਰਕੇ ਬੀਬੀਆਂ ਦੀ ਸੁਰੱਖਿਆ ਦੇ ਵਾਸਤੇ ਕਾਨੂੰਨ ਬੇਸ਼ੱਕ ਬਣਾਏ ਆ, ਪਰ ਉਹਨਾਂ ਕਾਨੂੰਨਾਂ 'ਤੇ ਕੋਈ ਅਮਲ ਨਹੀਂ ਕੀਤਾ ਜਾ ਰਿਹਾ, ਬਲਕਿ ਅੱਗੇ ਨਾਲੋਂ ਕਈ ਗੁਣਾ ਘਟਨਾਵਾਂ ਵੱਧ ਗਈਆਂ। ਇੱਥੇ ਹੀ ਨਹੀਂ ਬਸ ਵੀ ਇਹਨਾਂ ਦਾ ਇਹ ਸੁਰੱਖਿਆ ਦੀ ਹੀਣ ਭਾਵਨਾ ਪੈਦਾ ਹੋਈ ਆ, ਜਿਹੜੀਆਂ ਭੈਣਾਂ ਕੰਮ ਕਰਦੀਆਂ ਉਹਨਾਂ ਨੂੰ ਵੀ ਜੋ ਮਿਨੀਮਮ ਵੇਜ ਦੇਣੀ ਚਾਹੀਦੀ ਸੀ ਉਹ ਵੀ ਨਹੀਂ ਦਿੱਤੀ ਜਾ ਰਹੀ। ਸਾਡੀਆਂ ਮਿਡ ਡੇ ਮੀਲ ਨੂੰ 3000 ਰੁਪਈਆ, ਆਸ਼ਾ ਵਰਕਰ ਨੂੰ 2500 ਰੁਪਈਆ, ਜਿਹੜੀਆਂ ਆਂਗਣਵਾੜੀਆਂ ਨੂੰ 10,000 ਰੁਪਈਆ, ਮਿਨੀਮਮ ਵੇਜ ਵੀ ਨਹੀਂ ਦਿੱਤੀ ਜਾ ਰਹੀ। ਜਦੋਂ ਕਈ ਕਹਿੰਦੇ 26,000 ਰੁਪਈਆ ਹਰ ਇੱਕ ਨੂੰ ਤਨਖਾਹ ਮਿਲਣੀ ਚਾਹੀਦੀ ਹੈ। ਸੋ ਇਸ ਕਰਕੇ ਇਹਨਾਂ ਹਾਲਤਾਂ ਵਿੱਚ ਅੱਜ ਇਹਨਾਂ ਨੇ ਐਲਾਨ ਕੀਤਾ ਹੈ, ਇਹਨਾਂ ਭੈਣਾਂ ਨੇ ਇਸ ਦਿਨ ਦੇ ਉੱਤੇ, ਕਿ ਆਉਣ ਵਾਲੇ ਸਮੇਂ 'ਤੇ ਅਸੀਂ ਮੋਦੀ ਦੀ ਸਰਕਾਰ ਨੂੰ ਗੱਦੀ ਤੋਂ ਲਾਹ ਕੇ ਸਾਹ ਲਵਾਂਗੇ, ਕਿਉਂਕਿ ਜਿੰਨਾ ਚਿਰ ਸਾਡੀ ਸੁਰੱਖਿਆ ਦਾ ਇਹ ਜੋ ਪ੍ਰਬੰਧ ਨਹੀਂ ਕਰ ਸਕਦੇ, ਇਹਨਾਂ ਨੂੰ ਨਹੀਂ ਰਹਿਣ ਦਿੱਤਾ ਜਾਊਗਾ।
ਜਿੱਥੋਂ ਤੱਕ ਚੋਣ ਕਮਿਸ਼ਨ ਦਾ ਮਸਲਾ, ਚੋਣ ਕਮਿਸ਼ਨ ਵਾਲੇ ਭਾਵੇਂ ਇਹਨਾਂ ਨੂੰ ਸ਼ਹਿ ਦੇ ਰਹੇ ਆ, ਉਹ ਕਿਉਂਕਿ ਚੋਣ ਕਮਿਸ਼ਨ ਦੇ ਵਿੱਚ ਵੀ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਸੀ, ਉਹਨੂੰ ਵੀ ਮੋਦੀ ਨੇ ਤੋੜ ਦਿੱਤਾ। ਉਹਨਾਂ ਕਿਹਾ ਇੱਕ ਕੋਰਟ ਦਾ ਜੱਜ ਹੋਊਗਾ, ਇੱਕ ਆਪੋਜੀਸ਼ਨ ਦਾ ਹੋਊਗਾ, ਇੱਕ ਮੋਦੀ ਹੋਊਗਾ। ਪਰ ਉਹਨਾਂ ਨੇ ਬਿਲਕੁਲ ਇਹ ਕਹਿ ਦਿੱਤਾ ਵੀ ਮੋਦੀ ਹੋਊਗਾ, ਇੱਕ ਆਪੋਜੀਸ਼ਨ ਦਾ ਹੋਊਗਾ, ਇੱਕ ਮੋਦੀ ਆਪਣਾ ਕੋਈ ਹੋਰ ਬੰਦਾ
ਥੋੜਾ ਪਿੱਛੇ।
ਚੋਣ ਕਮਿਸ਼ਨ ਦੇ ਬਾਰੇ ਵੀ ਸ਼ੱਕ ਪੈਦਾ ਕੀਤਾ ਜਾ ਰਿਹਾ ਕਿ ਜੇ ਅਜਿਹਾ ਹੋਏਗਾ ਤਾਂ ਹਿੰਦੁਸਤਾਨ ਦੀ ਜਨਤਾ ਨੂੰ ਇਨਸਾਫ ਨਹੀਂ ਮਿਲੂਗਾ। ਇਨਸਾਫ ਲੈਣ ਲਈ ਸਾਨੂੰ ਲੜਨਾ ਪੈਣਾ। ਹੁਣ ਬਾਲ ਸਿਸਟਮ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਕਹਿ ਦਿੱਤਾ ਇਹਦਾ ਹਿਸਾਬ ਕਿਤਾਬ ਦਿਓ, ਪਰ ਇੱਥੋਂ ਦਾ ਜਿਹੜਾ ਸੀ ਆਪਣੇ Bank of India, State Bank of India, ਉਹਨੇ ਇਹ ਕਹਿ ਤਾ ਵੀ ਮੈਨੂੰ 30 ਜੂਨ ਤੱਕ ਸਮਾਂ ਦਿਓ, ਮੈਂ ਕਾਗਜ਼ ਪੱਤਰ ਨਹੀਂ ਦੇ ਸਕਦਾ। ਬੜਾ ਗਲਤ ਕੰਮ ਆ। ਕਿਉਂ ਨਾ ਦੇਣ ਉਹ? ਕਿਉਂਕਿ ਜੇ ਹੁਣ ਦੇ ਦਿੱਤਾ ਤੇ ਫਿਰ ਚੋਣਾਂ ਦੇ ਵਿੱਚ ਜਾਅਲੀ ਪੈਸੇ ਜਿਹੜੇ ਆਉਂਦੇ ਆ, ਜਿਹਦਾ ਕੋਈ ਹਿਸਾਬ ਕਿਤਾਬ ਉਹ 'ਤੇ ਰੋਕ ਲੱਗਣੀ ਸੀ, ਪਰ ਕਿਉਂਕਿ ਉਹ 30 ਜੂਨ ਤੱਕ ਅੱਗੇ ਲੈ ਗਏ, ਓਨਾ ਚਿਰ ਚੋਣਾਂ ਹੋ ਜਾਣਗੀਆਂ, ਜਾਅਲੀ ਪੈਸੇ ਜਿਹੜੇ ਇੱਧਰੋਂ ਕੰਪਨੀਆਂ ਲਾਉਣਗੇ ਸਾਡੇ ਕੋਲ, ਅਸੀਂ ਵਰਤ ਲਵਾਂਗੇ। ਇਹਨਾਂ ਸਾਰਿਆਂ ਦੇ ਖਿਲਾਫ ਜਮਹੂਰੀ ਪਸੰਦ ਜਥੇਬੰਦੀਆਂ ਡਟ ਕੇ ਲੜਨਗੀਆਂ ਤੇ ਮੋਦੀ ਨੂੰ ਗੱਦੀ ਤੋਂ ਲਾਹ ਕੇ ਹੀ ਸਾਹ ਲੈਣਗੀਆਂ।
ਅੱਜ ਤੁਸੀਂ ਮਹਿਲਾ ਦਿਵਸ ਦੇ ਉੱਤੇ ਭੈਣਾਂ ਦਾ ਸਾਥ ਦੇ ਰਹੇ ਜੇ, ਅੱਜ ਉਹਨਾਂ ਦੇ ਨਾਲ ਸੜਕਾਂ ਦੇ ਉੱਤੇ ਉਤਰ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਜੇ, ਧੀਆਂ ਭੈਣਾਂ ਨੂੰ ਜਾਗਰੂਕ ਕਰ ਰਹੇ ਜੇ। ਕਿਤੇ ਨਾ ਕਿਤੇ ਲੱਗਦਾ ਨਹੀਂ ਆ ਕਿ ਜਿਹੜੇ ਅੱਜ ਇਹ ਜਿਹੜਾ ਕਾਨੂੰਨ ਬਣਿਆ ਹੈ ਭੈਣਾਂ ਵਾਸਤੇ, ਉਹ ਸਹੀ ਢੰਗ ਨਾਲ ਜਿਹੜਾ ਲਾਗੂ ਨਾ ਹੋਣ ਕਰਕੇ ਅੱਜ ਜਿਹੜੀਆਂ ਭੈਣਾਂ ਨੇ ਉਹ ਸੜਕਾਂ ਤੇ ਆਪਣੇ ਕੰਮ ਕਰਦੇ ਉੱਤੇ, ਕਿਉਂਕਿ ਕੁਝ ਬੱਚੀਆਂ ਅਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਹੁਨਰ ਤੇ ਬਹੁਤ ਹੈ, ਉਹ ਵੱਡੇ ਵੱਡੇ ਜਿਹੜੇ ਨੇ ਕਾਰਜ ਕਰ ਸਕਦੀਆਂ ਨੇ, ਤੇ ਪਰ ਅੱਜ ਉਹ ਜਿਹੜੀਆਂ ਨੇ ਉਹ ਆਪਣੇ ਘਰਾਂ ਦੇ ਅੰਦਰ ਹੀ ਬੰਦ ਹੋ ਕੇ ਬੈਠੀਆਂ ਹੋਈਆਂ ਨੇ।
ਬਿਲਕੁਲ ਦਰੁਸਤ ਗੱਲ ਹੈ, ਤੁਹਾਡਾ ਸਵਾਲ ਬਿਲਕੁਲ ਦਰੁਸਤ ਹੈ ਕਿ ਪੜ੍ਹੇ ਲਿਖੇ ਬੰਦੇ ਨੂੰ ਰੁਜ਼ਗਾਰ ਨਹੀਂ, ਜਿਹੜੇ ਕਾਨੂੰਨ ਬਣਾਏ ਆ ਮਾੜੇ ਮੋਟੇ, ਉਹ ਕਾਨੂੰਨ ਲਾਗੂ ਨਹੀਂ ਕੀਤੇ ਜਾ ਰਹੇ। ਇਹ ਸਰਕਾਰ ਨੂੰ ਇਹ ਤਾਂ ਚਾਹੀਦਾ, ਕਿੰਨਾ ਚਿਰ ਆਜ਼ਾਦੀ ਪ੍ਰਾਪਤ ਹੋਏ ਆ, ਕਿ ਘੱਟੋ ਘੱਟ ਪੜ੍ਹੇ ਲਿਖੇ ਬੰਦਿਆਂ ਨੂੰ ਜੇ ਰੁਜ਼ਗਾਰ ਨਹੀਂ ਤੇ ਬੇਰੁਜ਼ਗਾਰੀ ਭੱਤਾ ਦੇਣ ਦੇ। ਕੋਈ ਬੇਰੁਜ਼ਗਾਰੀ ਭੱਤਾ ਨਹੀਂ ਵਿਚਾਰੇ ਲੋਕ, ਉਹਨਾਂ ਨੂੰ ਦਿਹਾੜੀ 100 ਰੁਪਏ ਦੇ, 200 ਰੁਪਏ ਦੇ ਕਰਨ ਲਈ ਮਜਬੂਰ ਹੋਣਾ ਪੈ ਰਿਹਾ। ਇਸ ਲਈ ਉਹ ਸਾਰੇ ਕਾਨੂੰਨ ਅਧੂਰੇ ਦੇ ਅਧੂਰੇ ਪਏ, ਉਹਨਾਂ ਨੂੰ ਲਾਗੂ ਨਹੀਂ ਕੀਤੇ ਜਾ ਰਹੇ। ਤੁਸੀਂ ਹੈਰਾਨ ਹੋਣਾ ਵੀ ਇੱਕ ਕੋਰਟ ਉਹਨਾਂ ਨੂੰ ਸਜ਼ਾ ਦਿੰਦੀ ਆ ਬਲਾਤਕਾਰੀਆਂ ਨੂੰ, ਉਸ ਤੋਂ ਬਾਅਦ ਇਹ ਸਰਕਾਰ ਉਹਦੇ ਜ਼ਮਾਨਤ ਕਰਾ ਦਿੰਦੀ। ਜ਼ਮਾਨਤ ਕਰਾਉਣ ਤੋਂ ਬਾਅਦ ਜਦੋਂ ਬਾਹਰ ਆਉਂਦੇ ਆ, ਇੱਦਾਂ ਸਵਾਗਤ ਕੀਤਾ ਜਾਂਦਾ ਬੈਂਡ ਵਾਜਿਆਂ ਨਾਲ ਵੀ ਤੁਸੀਂ ਹੈਰਾਨ ਰਹਿ ਜਾਣਾ ਕਿ ਗੁਜਰਾਤ ਦੇ ਵਿੱਚ ਅਜਿਹੀ ਘਟਨਾ ਵਾਪਰੀ। ਪਰ ਕੋਰਟ ਤੇ ਜਦੋਂ ਅਪੀਲ ਕੀਤੀ ਦੁਬਾਰਾ, ਫਿਰ ਅਦਾਲਤ ਨੇ, ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਉਹਨਾਂ ਬਲਾਤਕਾਰੀਆਂ ਨੂੰ ਫਿਰ ਸੱਦ ਲਿਆ ਕਿ ਤੁਸੀਂ ਬਲਾਤਕਾਰ ਦੇ ਕੇਸ 'ਚ ਇੱਦਾਂ ਬਰੀ ਨਹੀਂ ਹੋ ਸਕਦੇ, ਜ਼ਮਾਨਤ ਹੈ, ਤੁਸੀਂ ਸਾਰੇ ਫਿਰ ਅੰਦਰੋਂ ਫਿਰ ਅੰਦਰ ਗਏ, ਜਿਹਦਾ ਸਵਾਗਤ ਕਰਦੇ। ਇਸ ਕਰਕੇ ਕੇਂਦਰ ਦੀ ਸਰਕਾਰ ਤਾਂ ਪੁਰਾਣੀ ਸਰਕਾਰ, ਮਨੂਵਾਦੀਆਂ ਦੀ ਸਰਕਾਰ ਆ, ਹਿੰਦੂ ਕੱਟੜਵਾਦੀਆਂ ਦੀ ਸਰਕਾਰ ਆ, ਇਹ ਤਾਂ ਇਸਤਰੀ ਨੂੰ ਪੈਰ ਦੀ ਜੁੱਤੀ ਸਮਝ ਰਹੇ ਆ। ਇਸ ਕਰਕੇ ਇਸ ਮੌਕੇ ਤੇ ਇਹਨਾਂ ਨੂੰ ਸੰਦੇਸ਼ ਇਹੀ ਆ ਔਰ ਇਸ ਜਥੇਬੰਦੀ ਇਨਕਲਾਬੀ ਜਥੇਬੰਦੀ ਆ, ਉਹਨਾਂ ਦਾ ਫੈਸਲਾ ਵੀ ਇਹੀ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਇਹਨਾਂ ਲੋਕਾਂ ਨੂੰ ਇੱਥੇ ਨਹੀਂ ਰਹਿਣ ਦੇਵਾਂਗੇ, ਤਾਂ ਜੋ ਸਹੀ ਕਾਨੂੰਨ ਲਾਗੂ ਹੋਣ ਵਾਲੀ ਸਰਕਾਰ ਹੋਵੇ, ਲੋਕਾਂ ਨੂੰ ਰੁਜ਼ਗਾਰ ਦੇਣ ਵਾਲੀ ਸਰਕਾਰ ਹੋਵੇ, ਇਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਕਰਨ ਵਾਲੀ ਆਉਣ ਵਾਲੇ ਸਮੇਂ ਸਰਕਾਰ ਹੋਵੇ, ਉਹ ਸਰਕਾਰ ਅੱਗੇ ਲੈ ਕੇ ਆਵੇ।
ਇਹ ਸਨ ਜਨਵਾਦੀ ਇਸਤਰੀ ਸਭਾ ਵੱਲੋਂ ਜਿਹੜਾ ਲੋਕਾਂ ਨੂੰ ਜਾਗਰੂਕ ਕਰਨ ਦਾ ਉਪਰਾਲਾ ਕੀਤਾ ਗਿਆ ਸੀ, ਉਸ ਵਿੱਚ ਇਹਨਾਂ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਉਹ ਔਰਤਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ। ਜੇਕਰ ਉਹ ਅਜਿਹਾ ਨਹੀਂ ਕਰਦੇ ਤਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ। ਅੰਮ੍ਰਿਤਸਰ ਤੋਂ ਮੁਕੇਸ਼ ਦੇ ਨਾਲ ਜਤਿੰਦਰ ਸਿੰਘ ਦੀ ਰਿਪੋਰਟ।